ਹਾਂਜੀ ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ PREET GHAINT। ਉਮੀਦ ਆ ਜੀ ਮੇਰੀ ਵੀਡੀਓ ਦੇਖ ਰਹੇ ਮੇਰੇ ਭੈਣ ਭਰਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਹੁਣ ਤੱਕ ਭਰਾਵੋ ਜਿੰਨੀਆਂ ਵੀ ਮੈਂ ਸਟੋਰੀਆਂ ਰੀਡ ਕੀਤੀਆਂ ਨੇ, ਉਹ ਸਾਰੀਆਂ ਅਦਰ ਸਟੇਟ, ਜਾਣੀ ਕਿ ਹੋਰ ਕਿਸੇ ਸਟੇਟ ਦੀਆਂ। ਅੱਜ ਜਿਹੜੀ ਮੈਂ ਕਹਾਣੀ ਤੁਹਾਨੂੰ ਸੁਣਾਉਂਗਾ, ਅੱਜ ਮੈਂ ਜਿਹੜੀ ਤੁਹਾਨੂੰ ਰੀਅਲ ਸਟੋਰੀ ਸੁਣਾਉਣ ਜਾ ਰਿਹਾ ਜੀ, ਇਹ ਆਪਣੇ ਪੰਜਾਬ ਦੀ ਘਟਨਾ ਜੀ। ਸੋ ਇਹ 2021 ਦੀ ਘਟਨਾ ਜੀ। ਹੁੰਦਾ ਕੀ ਆ, 22 ਮਾਰਚ 2021 ਨੂੰ ਇੱਕ ਡੈੱਡ ਬੋਡੀ ਮਿਲਦੀ ਆ ਜੀ ਫਗਵਾੜਾ ਰੋਡ ਦੇ ਉੱਤੇ ਸਤਨਾਮਪੁਰਾ ਪਿੰਡ ਦੇ ਕੋਲ। ਇੱਕ ਖਾਲੀ ਪਏ ਪਲਾਟ ਦੇ ਵਿੱਚ ਪੁਲਿਸ ਨੂੰ ਇੱਕ ਲਾਸ਼ ਮਿਲਦੀ ਹੈ, ਜਿਸ ਦੇ ਕਿ ਸਿਰ 'ਚ ਗੋਲੀ ਵੱਜੀ ਹੋਈ ਸੀ ਤੇ ਇੱਕ ਗੋਲੀ ਆ ਜਿਹੜੀ ਉਹਦੇ ਪੇਟ ਦੇ ਵਿੱਚ ਵੱਜੀ ਹੋਈ ਸੀ। ਸੋ ਦੋ ਗੋਲੀਆਂ ਉਸ ਵੀਰ ਨੂੰ ਲੱਗੀਆਂ ਹੋਈਆਂ ਸੀ। ਉੱਥੋਂ ਦੇ ਰਾਮਾ ਮੰਡੀ ਦੇ ਰਹਿਣ ਵਾਲਾ ਕਿਸ਼ਨ ਲਾਲ, ਉਹ ਉੱਥੋਂ ਪਲਾਟ ਦੇ ਵਿੱਚ ਬਾਡੀ ਦੇਖਦਾ, ਉਹ ਸਤਨਾਮਪੁਰਾ ਦੇ ਸਰਪੰਚ ਸੁਰਿੰਦਰਪਾਲ ਸਿੰਘ ਉਹਨੂੰ ਕਾਲ ਕਰਦਾ ਤੇ ਸੁਰਿੰਦਰਪਾਲ ਸਿੰਘ ਹੈ ਜਿਹੜਾ ਉਹ ਪੁਲਿਸ ਨੂੰ ਕਾਲ ਕਰਦਾ। ਪੁਲਿਸ ਨੂੰ ਕਾਲ ਕਰਨ ਤੋਂ ਬਾਅਦ ਹੁੰਦਾ ਕੀ ਆ ਜੀ, ਪੁਲਿਸ ਆਉਂਦੀ ਆ, ਉਸ ਬਾਡੀ ਨੂੰ ਹੈ ਜਿਹੜੀ ਕਲੈਕਟ ਕਰਦੀ ਆ। ਸੋ ਉਸ ਤੋਂ ਅਗਲੇ ਦਿਨ ਜਾਣੀ ਕਿ 23 ਮਾਰਚ ਨੂੰ ਇੱਕ ਡੈੱਡ ਬੋਡੀ ਪੁਲਿਸ ਨੂੰ ਜਲੰਧਰੋਂ ਕਲੈਕਟ ਹੁੰਦੀ ਆ ਜੀ, ਜਿਸ ਦੀ ਕਿ ਗਲਾ ਕੱਟ ਕੇ ਹੱਤਿਆ ਕੀਤੀ ਗਈ ਸੀ। ਸੋ ਪੁਲਿਸ ਸਖਤੀ ਦੇ ਵਿੱਚ ਆਉਂਦੀ ਆ, ਦੋ ਦਿਨਾਂ 'ਚ ਦੋ ਲਾਸ਼ਾਂ ਮਿਲਣੀਆਂ। ਪੁਲਿਸ ਸਖਤੀ ਦੇ ਵਿੱਚ ਆਉਂਦੀ ਆ ਤੇ ਪੁਲਿਸ ਆਪਣੀਆਂ ਟੀਮਾਂ ਜਿਹੜੀਆਂ ਉਹ ਗਠਨ ਕਰਦੀ ਆ ਤੇ ਕੇਸ ਦੀ ਸਰਚ ਆ ਜਿਹੜੀ ਉਹ ਸ਼ੁਰੂ ਕੀਤੀ ਜਾਂਦੀ ਆ। ਸੋ ਇੱਕ ਪਰਚੀ ਉਹਨਾਂ ਦੀ ਜੇਬ 'ਚੋਂ ਮਿਲਦੀ ਆ, ਉਸ ਬੰਦੇ ਦੀ ਜੇਬ 'ਚੋਂ ਮਿਲਦੀ ਆ, ਜਿਸ ਦੇ ਕਿ ਮੁਰਾਦਾਬਾਦ ਯੂਪੀ ਦਾ ਐਡਰੈਸ ਸੀ। ਸੋ ਪੁਲਿਸ ਆ ਜਿਹੜੀ ਉਹ ਯੂਪੀ ਦੇ ਮੁਰਾਦਾਬਾਦ ਕੰਟੈਕਟ ਕਰਦੀ ਆ ਉਸ ਪੰਪ ਦੇ ਨਾਲ, ਟਾਈਮ ਤੇ ਡੇਟ ਦੇ ਅਕੋਰਡਿੰਗ ਪੁੱਛਦੀ ਆ ਵੀ ਇੰਨੀ ਤਰੀਕ ਨੂੰ ਇੰਨੇ ਕੁ ਵਜੇ ਭਾਈ ਜੀ ਤੁਹਾਡੇ ਤੋਂ ਕੌਣ ਤੇਲ ਪਵਾ ਕੇ ਗਿਆ ਸੀ। ਪੁਲਿਸ ਨੂੰ ਪੰਪ ਵਾਲੇ ਜਿਹੜੇ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਭੇਜ ਦਿੰਦੇ ਆ, ਆਹ ਬੰਦੇ ਆ ਜੀ। ਉੱਥੋਂ ਪੁਲਿਸ ਨੂੰ ਇੱਕ ਸੁਰਾਗ ਮਿਲ ਜਾਂਦਾ, ਗੱਡੀ ਦਾ ਨੰਬਰ ਮਿਲ ਜਾਂਦਾ। ਸੋ ਪੁਲਿਸ ਆ ਜਿਹੜੀ ਆਪਣੀ ਛਾਣਬੀਣ ਕਰਦੀ ਆ ਜੀ, ਕੜੀ ਨਾਲ ਕੜੀ ਜੋੜਦੀ ਆਉਂਦੀ ਆ। ਗੱਡੀ ਪਹੁੰਚਦੀ ਆ ਜੀ ਠੀਕ ਠਾਕ ਲੁਧਿਆਣੇ। ਲੁਧਿਆਣੇ ਤੋਂ ਗੱਡੀ ਪਹੁੰਚਦੀ ਆ ਜੀ ਫਗਵਾੜਾ, ਫਗਵਾੜਾ ਸਤਨਾਮਪੁਰਾ, ਉਸ ਤੋਂ ਬਾਅਦ ਜਲੰਧਰ ਜੀ, ਜਲੰਧਰ ਤੋਂ ਗੱਡੀ ਜਾਂਦੀ ਹੈ ਜੀ ਬਿਆਸ, ਬਿਆਸ ਤੋਂ ਵੇਰਕਾ। ਸੋ 19 ਮਾਰਚ ਨੂੰ ਜੀ, 19 ਮਾਰਚ ਨੂੰ ਇਹਨਾਂ ਨੇ ਤੇਲ ਪਵਾਇਆ ਹੁੰਦਾ ਇਸ ਤੋਂ 2-3 ਦਿਨ ਪਹਿਲਾਂ ਮੁਰਾਦਾਬਾਦ ਯੂਪੀ ਦੇ ਪੰਪ ਤੋਂ। ਸੋ ਉੱਥੋਂ ਪੁਲਿਸ ਨੂੰ ਹੈ ਜਿਹੜੀ ਡੇਟ ਤੇ ਟਾਈਮ ਦੇ ਅਕੋਰਡਿੰਗ ਗੱਡੀ ਨੰਬਰ ਮਿਲ ਜਾਂਦਾ, ਇੱਕ ਇਨਵੈਸਟੀਗੇਸ਼ਨ 'ਚ ਇੱਕ ਸੁਰਾਗ ਮਿਲ ਜਾਂਦਾ। ਚਲੋ ਉਹਨਾਂ ਨੂੰ ਪਤਾ ਲੱਗਦਾ ਕਿ ਫਲਾਨੀ ਗੱਡੀ ਨੰਬਰ ਹੈ ਜਿਹੜਾ ਉਹ ਪਾਇਆ ਸੀ। ਉਸ ਤੋਂ ਬਾਅਦ ਪੁਲਿਸ ਆ ਜਿਹੜੀ ਉਹਨਾਂ ਦੀ ਛਾਣਬੀਣ ਅੱਗੇ ਵਧਦੀ ਆ ਜੀ, ਕੜੀ ਨਾਲ ਕੜੀ ਜੋੜਦੇ ਆ, ਗੱਡੀ ਦੇਖਦੇ ਆ ਕਿੱਧਰੋਂ ਆਈ ਸੀ, ਕਿੱਧਰ ਗਈ ਸੀ। ਸੋ ਇਹ ਗੱਡੀ ਆ ਜੀ ਜਿਹੜੀ ਇਹ ਸਤਨਾਮਪੁਰਾ ਜੀ, ਸਤਨਾਮਪੁਰੇ ਤੋਂ ਜਾਂਦੀ ਆ ਜੀ ਜਲੰਧਰ, ਜਲੰਧਰ ਤੋਂ ਜੀ ਇਹ ਜਾਂਦੀ ਆ ਢਿੱਲਵਾਂ ਬਿਆਸ, ਬਿਆਸ ਤੋਂ ਵੇਰਕਾ ਚੌਂਕ, ਵੇਰਕਾ ਤੋਂ ਇਹ ਜਾਂਦੀ ਆ ਜੀ ਮੰਨਾਵਾਲਾ, ਮੰਨਾਵਾਲਾ ਤੋਂ ਫਿਰ ਜੀ ਵੇਰਕਾ ਚੌਂਕ ਜਾਂਦੀ ਆ, ਵੇਰਕਾ ਚੌਂਕ ਤੋਂ ਇਹ ਕੱਥੂ ਨੰਗਲ, ਕੱਥੂ ਨੰਗਲ ਹੋ ਕੇ ਜੀ ਜਾਂਦੀ ਆ ਬਟਾਲੇ, ਕੱਥੂ ਨੰਗਲ ਤੋਂ ਜੀ ਜਾਂਦੀ ਆ ਬਟਾਲਾ, ਬਟਾਲਾ ਤੋਂ ਫਿਰ ਵਾਪਸ ਕੱਥੂ ਨੰਗਲ ਹੋ ਕੇ ਵੇਰਕਾ ਚੌਂਕ ਆਉਂਦੀ ਆ। ਸੋ ਪੁਲਿਸ ਕੜੀ ਨਾਲ ਕੜੀ ਜੋੜਦੀ ਹੋਈ ਦੋਸ਼ੀਆਂ ਤੱਕ ਪਹੁੰਚ ਜਾਂਦੀ ਆ, ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤਿੰਨ ਦੋਸ਼ੀ ਇਹਦੇ ਵਿੱਚ ਅਰੈਸਟ ਹੁੰਦੇ ਨੇ, ਤਿੰਨ ਦੋਸ਼ੀ ਇਹਦੇ ਵਿੱਚ ਅਰੈਸਟ ਹੁੰਦੇ ਨੇ, ਜਿਨ੍ਹਾਂ ਦਾ ਨਾਂ ਹਰਜੋਤ ਸਿੰਘ, ਅਮਨਦੀਪ ਸਿੰਘ ਉਰਫ ਅਮਨ, ਫਤਿਹ ਸਿੰਘ ਉਰਫ ਫੱਤਾ, ਤਿੰਨ ਦੋਸ਼ੀ ਇਹਦੇ 'ਚ ਗ੍ਰਿਫਤਾਰ ਹੁੰਦੇ ਆ, ਜਿਨ੍ਹਾਂ ਕੋਲੋਂ ਦੋ ਪਿਸਟਲ, 24 ਜਿੰਦਾ ਕਾਰਤੂਸ ਫੜੇ ਜਾਂਦੇ ਨੇ। ਦੋ ਗੱਡੀਆਂ ਜਿਹੜੀਆਂ ਉਹ ਬਰਾਮਦ ਹੁੰਦੀਆਂ। ਇੱਕ ਦਾ ਨੰਬਰ ਹੈ ਜੀ PB 65 AR 8683। ਸੋ ਦੂਜਾ ਮਹਾਰਾਸ਼ਟਰ ਨੰਬਰ ਹੈ MH 46 BB 1799 ਜੀ। ਸੋ ਇਹ ਦੋ ਟਰੱਕ ਇਹਨਾਂ ਕੋਲੋਂ ਬਰਾਮਦ ਹੁੰਦੇ ਨੇ। ਸੋ ਅਸਲ ਦੇ ਵਿੱਚ ਹੋਇਆ ਕੀ ਸੀ? ਹੋਇਆ ਇਹ ਸੀ ਕਿ ਜਮਸ਼ੇਦਪੁਰ ਤੋਂ ਆ ਜੀ, ਜਮਸ਼ੇਦਪੁਰ ਝਾਰਖੰਡ ਚੋਂ ਪਾਈਪਾਂ 33 ਟਨ ਲੋਡ ਕਰਕੇ ਡੇਰੇ ਦੀਆਂ ਜੀ, ਰਾਧਾ ਸੁਆਮੀ ਡੇਰੇ ਦੀਆਂ। ਸੋ 33 ਟਨ ਪਾਈਪਾਂ ਲੋਡ ਕਰਕੇ ਗੱਡੀ ਠੀਕ ਠਾਕ ਸਹੀ ਸਲਾਮਤ ਲੁਧਿਆਣਾ ਆਉਂਦੀ ਆ। ਲੁਧਿਆਣਾ ਆ ਕੇ ਜਿਹੜੀ ਆ ਡੇਰੇ ਦੇ ਵਿੱਚ ਉਹ 20 ਟਨ ਮਾਲ ਆ ਜਿਹੜਾ ਖਾਲੀ ਕਰ ਦਿੰਦੇ ਆ। ਖਾਲੀ ਕਰ ਦਿੰਦੇ ਆ, ਉੱਥੋਂ ਹੀ ਲੁਟੇਰੇ ਇਹਨਾਂ ਦੇ ਪਿੱਛੇ ਲੱਗਦੇ ਆ, ਜੋ ਆਪਦੇ ਟਰੱਕ ਨਾਲ ਹੀ ਇਹਨਾਂ ਦਾ ਪਿੱਛਾ ਕਰਦੇ ਆ, ਜਿਹੜਾ ਕਿ ਮੈਂ ਪਹਿਲਾਂ ਮਹਾਰਾਸ਼ਟਰ ਨੰਬਰ ਦੱਸ ਕੇ ਹਟਿਆ। ਸੋ ਉਸ ਟਰੱਕ ਦੇ ਨਾਲ ਇਹ ਉਹਨਾਂ ਦਾ ਪਿੱਛਾ ਕਰਦੇ ਆ, ਉਹਨਾਂ ਨਾਲ ਨੇੜਤਾ ਵਧਾਉਂਦੇ ਆ ਤੇ ਉਹਨਾਂ ਦਾ ਕਤਲ ਆ ਜਿਹੜਾ ਉਹ ਕਰ ਦਿੰਦੇ ਨੇ। ਇੱਕ ਡੈੱਡ ਬੋਡੀ ਜਿਹੜੀ ਆ ਇਹ ਸਤਨਾਮਪੁਰਾ ਦੇ ਵਿੱਚ ਸੁੱਟ ਦਿੰਦੇ ਨੇ ਤੇ ਦੂਜੀ ਜਿਹੜੀ ਕੰਡਕਟਰ ਦੀ ਡੈੱਡ ਬੋਡੀ ਆ ਉਹਨੂੰ ਸੁੱਟ ਦਿੰਦੇ ਆ ਜੀ ਇਹ ਜਲੰਧਰ ਦੇ ਵਿੱਚ। ਇਹ ਉੱਥੋਂ ਗੱਡੀ ਆ ਜਿਹੜੀ ਉਹਨਾਂ ਤੋਂ ਖੋਹ ਲੈਂਦੇ ਨੇ ਤੇ ਤਾਂ ਇਹ ਜਿਹੜੇ ਗੇੜੇ ਖਵਾ ਰਹੇ ਸੀ, ਕਦੇ ਵੇਰਕਾ ਚੌਂਕ ਤੋਂ ਮੰਨਾਂ ਵਾਲਾ ਆ ਗਏ, ਕਦੇ ਇਹ ਮੰਨਾਂ ਵਾਲਾ ਆ ਗਏ, ਕਦੇ ਹਨਾ ਕਿੱਧਰ ਲੰਘ ਗਏ, ਕਦੇ ਕਿੱਧਰ ਲੰਘ ਗਏ। ਉਹ ਜਿਹੜੇ ਇਹ ਗੇੜੇ ਦੇ ਰਹੇ ਸੀ, ਉਹ ਇਹ ਦੇ ਰਹੇ ਸੀ ਕਿ ਜਿਹੜਾ ਉਹਦੇ ਵਿੱਚ 13 ਟਨ ਮਾਲ ਆ ਉਹ ਅਸੀਂ ਵੇਚ ਸਕੀਏ। ਸੋ ਬੰਦੇ ਸਿਰੇ ਦੇ ਨਸ਼ੇੜੀ ਤੇ ਕਹਿਣ ਨੂੰ ਪੱਕੇ ਕ੍ਰਿਮੀਨਲ। ਸੋ ਇਹਨਾਂ ਨੇ ਪਹਿਲਾਂ ਵੀ ਬਹੁਤ ਸਾਰੇ ਕਾਂਡ ਆ ਜਿਹੜੇ ਉਹ ਕਰੇ ਹੋਏ ਸੀ। ਸੋ ਕ੍ਰਿਮੀਨਲ ਬੰਦੇ ਸੀ। ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਤੋਂ ਬਾਅਦ ਦੀ ਜਿਹੜੀ ਉਹਨਾਂ ਦੀ ਕਾਰਵਾਈ ਆ, ਕੇਸ ਆ ਉਹਨਾਂ ਤੇ, ਉਹ ਚੱਲ ਪਿਆ। ਸੋ ਬਹੁਤ ਬਹੁਤ ਪੁਲਿਸ ਦਾ ਧੰਨਵਾਦ ਆ ਜੀ, ਜਿਨ੍ਹਾਂ ਨੇ ਇਨਵੈਸਟੀਗੇਸ਼ਨ ਕਰੀ ਤੇ ਦੋਸ਼ੀਆਂ ਨੂੰ ਜਿਹੜੀ ਬਣਦੀ ਸਜ਼ਾ ਉਹ ਦਵਾਈ। ਪਰ ਦੋਸਤੋ, ਜਿਹੜੇ ਉਹ ਬੰਦੇ ਸੀ, ਡਰਾਈਵਰ ਦਾ ਨਾਂ ਸੀ ਜੀ ਰੂਪਚੰਦ, ਕੰਡਕਟਰ ਦਾ ਨਾਂ ਸੀ ਵਿਜੇ ਕੁਮਾਰ। ਸੋ ਵੀਰ ਮੇਰਿਓ, ਡਰਾਈਵਰਾਂ ਦੀ ਲਾਈਫ ਬਹੁਤ ਟਫ ਹੈ। ਕੋਈ ਵੀ ਲੁਟੇਰਾ ਇਸ ਵੀਡੀਓ ਨੂੰ ਸੁਣਦਾ ਜਾਂ ਇਦਾਂ ਦੇ ਕ੍ਰਾਈਮ ਕਰਨ ਵਾਲੇ ਜਾਂ ਫੈਕਟਰੀ ਵਾਲੇ ਸੁਣਦੇ ਹੋ ਤਾਂ ਵੀਰ ਬਣ ਕੇ ਸਾਡੇ ਤੇ ਤਰਸ ਕਰਿਆ ਕਰੋ। ਅਸੀਂ ਆਪਦੀ ਪੂਰੀ ਨੀਂਦ ਵੀ ਨਹੀਂ ਸੌਂਦੇ, ਸਾਨੂੰ ਤੇਲ ਦਾ ਫਿਕਰ ਹੁੰਦਾ, ਕੋਈ ਸਾਡਾ ਤੇਲ ਨਾ ਕੱਢ ਲੇ। ਢਾਬਿਆਂ ਤੇ ਸੌਣਾ ਤਾਂ ਸਾਨੂੰ ਟਾਇਰਾਂ ਦਾ ਫਿਕਰ ਰਹਿੰਦਾ, ਕੋਈ ਸਾਡਾ ਟਾਇਰ ਨਾ ਲਾਹ ਲਵੇ। ਹੋਰ ਬੜੀਆਂ ਤਰ੍ਹਾਂ ਦੀਆਂ ਵਾਰਦਾਤਾਂ ਹੋ ਜਾਂਦੀਆਂ। ਗਰਮੀ ਦੇ ਵਿੱਚ ਵੀ ਇੱਕ ਛੋਟੀ ਜਿਹੀ ਪੱਖੀ ਲਾ ਕੇ ਅਸੀਂ ਸ਼ੀਸ਼ੇ ਚੜ੍ਹਾ ਕੇ ਸੌਂਦੇ ਹਾਂ। ਕਿਉਂ? ਕਿਉਂਕਿ ਸਾਨੂੰ ਡਰ ਰਹਿੰਦਾ ਬਾਈ ਕਿ ਅਸੀਂ ਜੇ ਕਿਤੇ ਗੂੜ੍ਹੀ ਨੀਂਦ ਸੌਂ ਗਏ ਤਾਂ ਸਾਡੇ ਨਾਲ ਕੋਈ ਵਾਰਦਾਤ ਨਾ ਹੋ ਜਾਵੇ। ਸਾਨੂੰ ਲੁੱਟਿਆ ਕਿੱਥੇ ਨਹੀਂ ਜਾਂਦਾ, ਸਾਨੂੰ ਹਰ ਜਗ੍ਹਾ ਲੁੱਟਿਆ ਜਾਂਦਾ, ਸਾਨੂੰ ਫੈਕਟਰੀਆਂ ਦੇ ਵਿੱਚ ਲੁੱਟਿਆ ਜਾਂਦਾ, ਸਾਡੇ ਨਾਲ ਵਿਤਕਰੇ ਕੀਤੇ ਜਾਂਦੇ ਨੇ, ਸਾਡੇ ਰਹਿਣ ਲਈ ਜਗ੍ਹਾ ਨਹੀਂ ਹੁੰਦੀ। ਹੋਰ ਤਾਂ ਹੋਰ ਸਾਡੇ ਲਈ ਬਈ ਕਿਤੇ ਬੈਠਣ ਨੂੰ ਥਾਂ ਵੀ ਨਹੀਂ ਹੁੰਦਾ। ਅਸੀਂ ਆਪਣੀਆਂ ਗੱਡੀਆਂ ਥੱਲੇ ਹੀ ਪੱਲੀਆਂ ਵਿਛਾ ਕੇ ਬੈਠ ਕੇ ਗੁਜ਼ਾਰਾ ਕਰਦੇ ਹਾਂ, ਹੱਥੀਂ ਖਾਣਾ ਬਣਾ ਕੇ ਗੁਜ਼ਾਰਾ ਕਰਦੇ ਹਾਂ। ਅੱਜ ਕੱਲ੍ਹ ਤਾਂ ਬਈ ਢਾਬਿਆਂ ਤੇ ਯਕੀਨ ਹੀ ਨਹੀਂ ਰਿਹਾ। ਸੋ ਵੀਡੀਓ ਕਿਵੇਂ ਦੀ ਲੱਗੀ ਦੋਸਤੋ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਲਵ you, driver ਮਹਿਕਮਾ ਜ਼ਿੰਦਾਬਾਦ। ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ੍ਰੀ ਅਕਾਲ ਜੀ।